ਆਪਣੇ ਕੋਲ ਜੀ ਸਕਾਰਪੀਓ ਐਨ ਆਈ ਬਿਲਕੁਲ ਨਿਊ ਸੀ ਤੇ ਕਸਟਮਰ ਨੇ ਵੇਖਿਆ ਵੀ ਰੰਗ ਥੋੜਾ ਜਿਹਾ ਖਰਾਬ ਹੁੰਦਾ ਜਾਂਦਾ ਹੈ, ਸਕ੍ਰੈਚਸ ਹੈਗੇ ਆ। ਮੈਂ ਕਿਹਾ ਜੀ ਸਭ ਕੁਝ ਰਿਮੂਵ ਕਰ ਦਾਂਗੇ। ਬੜਾ ਸੇਫਲੀ ਆਪਾਂ ਸਾਰਾ ਕੰਮ ਕੀਤਾ। ਇਸ ਗੱਡੀ ਦੇ ਵਿੱਚ ਨਵੀਂ ਦੇ ਵਿੱਚ ਇੰਨੀ ਕੁ ਜ਼ਿਆਦਾ ਕਮੀਆਂ ਸੀ, ਜਿਹੜੀਆਂ ਦੂਰ ਕੀਤੀਆਂ, ਡਿਟੇਲਿੰਗ ਕੀਤੀਆਂ। ਅਲਾਈ ਵੀਲਾਂ ਦੇ ਉੱਪਰ ਡਿਸਕ ਪੈਡ ਆ ਜਿਹੜੇ, ਉਹ ਘਸ-ਘਸ ਕੇ ਕਾਲੇ ਹੋ ਕੇ ਵਿੱਚ ਕਿੱਦਾਂ ਫਸੇ, ਅਲਾਈ ਵੀਲ ਕਿੰਨੇ ਖਰਾਬ ਸੀ, ਇਹਨਾਂ ਦੇ ਉੱਪਰੋਂ ਡਸਟ ਰਿਮੂਵ ਕੀਤੀ। ਤੁਹਾਡੇ ਸਾਹਮਣੇ ਵੇਖੋ ਵੀ ਡ੍ਰੌਪਿੰਗ ਬਣ ਕੇ ਕਿੱਦਾਂ ਬਾਹਰ ਨਿਕਲ ਰਹੇ ਆ। ਸੋ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਨਵੀਆਂ ਹੁੰਦੀਆਂ, ਉਹਨਾਂ ਦੇ ਸਰਫੇਸ 'ਚ ਇੰਨੀਆਂ ਕਮੀਆਂ ਹੁੰਦੀਆਂ, ਅਸੀਂ ਸੋਚਦੇ ਰਹਿੰਦੇ ਸਾਡੀ ਗੱਡੀ ਨਵੀਂ ਹੈ ਜੀ, ਹਜੇ ਕੁਛ ਨਹੀਂ ਇਹਨੂੰ ਕਰਾਉਣਾ। ਸੋ ਨਵੀਆਂ ਗੱਡੀਆਂ 'ਚ ਹੀ ਕਮੀਆਂ ਨੂੰ ਕਿਵੇਂ ਦੂਰ ਕਰਦੇ ਆ, ਨਵੀਂ ਗੱਡੀ ਨੂੰ ਹੋਰ ਕਿਵੇਂ ਚਮਕਾਉਣਾ ਤੁਹਾਡੀ ਨੂੰ। ਇਹ Preet Motors Moga, Kotkapura bypass, Gurpreet Singh Jassal. ਦੋਸਤੋ, ਆਪਾਂ ਬੜੀ ਪਰਫੈਕਟ ਤਰੀਕੇ ਨਾਲ ਕਲੇ ਕੀਤਾ ਇਹਨੂੰ। ਸਾਰੇ ਦੇ ਸਾਰੇ ਆਸਟ੍ਰੇਲੀਅਨ ਪ੍ਰੋਡਕਟ ਆ, ਕਲੇ ਪੈਡ ਹੋ ਗਿਆ, ਬਹੁਤ ਵਧੀਆ ਪਾਲਿਸ਼ਾਂ ਹੋ ਗਈਆਂ, ਬਹੁਤ ਵਧੀਆ ਕੰਪਾਊਂਡ ਪਾਲਿਸ਼ਿੰਗ ਤੇ ਰੋਟਰੀ ਪੈਡ, ਤੇ ਜਿਹੜਾ ਪਾਲਿਸ਼ ਕਰਨ ਵਾਲਾ ਪੈਡ ਉਹ ਬੜਾ ਜ਼ਬਰਦਸਤ ਹੈ। ਸੋ ਬੜਾ ਸਮੂਥ ਸਰਫੇਸ ਨੂੰ ਕਰਦਾ ਹੈ। ਜਿੰਨੀ ਵੀ ਇਹਦੇ ਵਿੱਚ ਕਮੀਆਂ ਹੁੰਦੀਆਂ, ਟੱਕ ਲੱਗੇ ਹੁੰਦੇ ਆ, ਸਕ੍ਰੈਚਸ ਪਏ ਹੁੰਦੇ ਆ, ਉਹਨੂੰ ਬਹੁਤ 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 ਖੂਬ ਤਰੀਕੇ ਨਾਲ ਬਾਈ ਤੁਹਾਡਾ ਆਪ ਡਿਟੇਲ ਕਰਦਾ ਹੈ, ਕਿਉਂਕਿ ਲੇਬਰ ਵੀ ਸਾਡੀ ਬਹੁਤ ਪਰਫੈਕਟ ਆ ਸਾਡੇ ਯੋਧੇ, ਪਰ ਫਿਰ ਵੀ ਮੈਂ ਉਹਨਾਂ ਦੇ ਨਾਲ ਲਾ ਕੇ ਆਪ ਇਹਦੀਆਂ ਕਮੀਆਂ ਨੂੰ ਨਾਲ ਦੂਰ ਕਰਾਉਣਾ ਹੈ, ਕਿਉਂਕਿ ਬਹੁਤ ਤਰੀਕੇ ਨਾਲ ਬੜੀ ਜਾਂਚ ਕਰਕੇ ਰੰਗ ਵੀ ਖਰਾਬ ਨਾ ਹੋਵੇ ਤੇ ਸਮੂਥਲੀ ਸਰਫੇਸ ਕਿਵੇਂ ਬਲੈਕ ਹੋਇਆ। ਫਿਰ ਨਵੀਂ ਗੱਡੀ ਵਾਸਤੇ ਨਵੇਂ ਪੈਡ ਯੂਜ਼ ਕੀਤੇ ਜਾਂਦੇ ਆ, ਕਿਉਂਕਿ ਨਵੀਂ ਤਾਂ ਫਿਰ ਨਵੀਂ ਹੋਈ ਹੈ ਨਾ। ਸੋ ਫਿਰ ਉਹਨੂੰ ਆਪਾਂ ਇਹਨੂੰ ਸ਼ਾਈਨ ਦੇਣ ਲਈ ਇੱਕ ਪਾਲਿਸ਼ ਹੋਰ ਯੂਜ਼ ਕੀਤੀ, ਜਿਹੜੀ ਕਿ ਬਹੁਤ ਖੂਬ ਤਰੀਕੇ ਨਾਲ ਸ਼ਾਈਨ ਲੈ ਕੇ ਆਉਂਦੀ ਹੈ ਤੇ ਸਵੈਲ ਮਾਰਕ ਕੱਢਦੀ ਹੈ। ਪ੍ਰੋਡਕਟ ਲਾਉਣ ਲੱਗੇ ਆਪਾਂ ਕੋਈ ਕਮੀ ਨਹੀਂ ਛੱਡੀ ਦੀ, ਕੰਮ ਕਰਨ ਵੇਲੇ ਕੋਈ ਕਮੀ ਨਹੀਂ ਛੱਡੀ ਦੀ। ਸੋ ਜੋ ਗੱਡੀ ਦੀ ਪੋਜੀਸ਼ਨ ਹੈ ਉਹ ਤੁਹਾਡੇ ਸਾਹਮਣੇ ਆਊਗੀ। ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗੱਡੀ ਵੀ ਐਂ ਚਮਕੇ, ਬਲੈਕ ਕਲਰ ਦੀ ਗੱਡੀ ਨੂੰ ਹੋਰ ਬਲੈਕ ਤੇ ਸ਼ਾਈਨ ਕਿਵੇਂ ਦੇਣੀ ਹੈ, ਆਪਾਂ ਇੱਕ ਲਾਈਵ ਦੇ ਵਿੱਚ ਵੀ ਦਿਖਾ ਚੁੱਕੇ ਹਾਂ। ਅੱਜ ਗੱਡੀ ਦੀ ਡਿਟੇਲਿੰਗ ਕਰਨ ਤੋਂ ਬਾਅਦ ਇਦਾਂ ਮਹਿਸੂਸ ਹੋਣ ਲੱਗ ਪਿਆ ਵੀ ਨਵੇਂ ਰੰਗ ਦੇ ਵਿੱਚ ਵੀ ਇੰਨਾ ਫਰਕ ਹੁੰਦਾ ਹੈ, ਜਿਹੜਾ ਕਿ ਕੱਢ ਕੇ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ। ਸ਼ਾਈਨ ਪ੍ਰੋਪਰ ਹੋ ਗਈ। ਹੁਣ ਆਪਾਂ ਇਹਨੂੰ ਸਟੂਡੀਓ ਦੇ ਅੰਦਰ ਲਾ ਲਿਆ।
ਜਿੱਥੇ ਇਹਨੂੰ ਆਪਾਂ hundred percent silica double layer ਦੇ ਵਿੱਚ ਕਰਾਂਗੇ, ਜਿਸ ਦੀ ਲਾਈਫ ਚਾਰ ਤੋਂ ਪੰਜ ਸਾਲ ਐਜ਼ ਪਰ ਕਸਟਮਰ ਕੰਮ ਕਰਦੀ ਹੈ। ਸੋ ਪ੍ਰੋਡਕਟ ਆਪਾਂ ਪੂਰੇ ਖੁੱਲੇ ਡੁੱਲੇ ਰੱਜ ਕੇ ਲਾਈਦੇ ਆ, ਬਬਲਸ ਇਹਦੇ ਉੱਪਰ ਪਰਫੈਕਟ ਬਣਾਈਦਾ ਤਾਂ ਜੋ ਗੱਡੀ ਦੇ ਉੱਤੇ ਸਮੂਥਨੈਸ ਤੇ ਜਿਹੜੇ ਪ੍ਰੋਡਕਟ ਆ ਉਹ ਪ੍ਰੋਪਰ ਲਾ ਕੇ ਆਪਾਂ ਰਿਜ਼ਲਟ ਦੇ ਪਾਈਏ। ਸੋ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਹੋਵੇ, Preet Motors Moga, Kotkapura bypass, Gurpreet Singh Jassar, mobile number ਅਠਾਨਵੇਂ ਸੱਤ ਸਤਾਈ ਸਤਾਈ ਅੱਠ ਚੁਤਾਲੀ। ਦੋਸਤੋ, ਯਾਦ ਕਰ ਲਿਓ, ਨਵੀਂ ਗੱਡੀ ਨੂੰ ਨਵੀਂ ਕਿਵੇਂ ਬਣਾਈਦਾ, ਇਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਚੁੱਕੇ ਹਾਂ। ਜੋ ਹੁਣ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ, ਕਿ ਪਹਿਲਾਂ ਨਾਲ ਤੁਹਾਨੂੰ ਲੱਗਦੀ ਹੈ ਵੀ ਇਹ ਹੁਣ ਨਵੀਂ ਹੈ ਜਾਂ ਪਹਿਲਾਂ ਨਵੀਂ ਸੀ? ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Preet Motors Moga, YouTube, Instagram, Facebook। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅਰੋੜਾ ਸਾਹਿਬ ਦੀ ਗੱਡੀ ਹੈ। ਆਪਾਂ ਅਰੋੜਾ ਸਾਹਿਬ ਨੂੰ ਪੁੱਛਾਂਗੇ ਵੀ ਅਰੋੜਾ ਸਾਹਿਬ, ਇਸ ਗੱਡੀ ਦਾ ਕੀ ਰਿਜ਼ਲਟ ਮਿਲਿਆ ਤੇ ਤੁਹਾਨੂੰ ਕਿੱਦਾਂ ਕੰਮ ਲੱਗਿਆ। ਅਰੋੜਾ ਸਾਹਿਬ, ਅਗਲੀ ਆਵਾਜ਼ ਤੁਹਾਡੀ।
ਜੀ, ਅੱਜ ਅਸੀਂ ਪ੍ਰੀਤ ਮੋਟਰ ਮੋਗਾ ਤੋਂ ਗੱਡੀ ਆਪਣੀ ਸੈਰਾਮਿਕ ਕੋਟਿੰਗ ਕਰਾਈ ਹੈ, ਪਰ ਸਾਨੂੰ ਪਹਿਲਾਂ ਨਵੀਂ ਨਹੀਂ ਲੱਗਦੀ ਸੀ, ਪਰ ਅੱਜ ਜ਼ਿਆਦਾ ਨਵੀਂ ਗੱਡੀ ਲੱਗਦੀ ਹੈ। ਪਹਿਲਾਂ ਹਜੇ ਮਹੀਨਾ ਕੁ ਹੋਇਆ, ਪਰ ਉਦੋਂ ਵੀ ਪੁਰਾਣੀ ਲੱਗਦੀ ਸੀ, ਹੁਣ ਜ਼ਿਆਦਾ ਨਵੀਂ ਲੱਗਦੀ ਹੈ।
ਨਵੀਂ ਲਿਆਂਦੀ ਨੂੰ ਹਲੇ ਮਹੀਨਾ ਕੀ ਹੋਇਆ ਇਹ।
ਉਦੋਂ ਨਾ ਪਹਿਲਾਂ ਹੀ ਦੇਖਣ 'ਚ ਡਰਾਈਨੈਸ ਜੀ ਲੱਗਦੀ ਸੀ, ਹੁਣ ਪੂਰੀ ਚਮਕ ਵੀ ਆ ਗਈ ਹੈ। ਸੋ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਅਸੀਂ ਬਹੁਤ ਥਾਵਾਂ ਤੇ ਪਤਾ ਪੁਤਾ ਕੀਤਾ, ਪਰ ਸਾਨੂੰ ਤਸੱਲੀ ਇਹਨਾਂ ਕੋਲ ਹੀ ਆ ਕੇ ਹੋਈ, ਕਿਉਂਕਿ ਪ੍ਰੋਡਕਟ ਵੀ ਬਹੁਤ ਵਧੀਆ ਵਰਤਦੇ ਆ। ਸੋ ਅਸੀਂ ਇਹੀ ਰਿਕਮੈਂਡ ਕਰਦੇ ਆ ਵੀ ਸਾਰੇ ਇਹਨਾਂ ਕੋਲ ਹੀ ਆ ਕੇ ਕਰਾਓ, ਐਵੇਂ ਇੱਧਰ ਉੱਧਰ ਘੁੰਮ ਫਿਰ ਕੇ ਆਪਦਾ ਟਾਈਮ ਖਰਾਬ ਨਾ ਕਰੋ।